ਆਹ ਵੀਡੀਓ ਦੇਖ ਕੇ ਨਾ ਆਪਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਤੇ ਦੇਖਣ ਨੂੰ ਮਿਲਦਾ। ਕਹਿੰਦੇ ਹੁੰਦੇ ਆ ਵੀ ਉਮਰ ਤਹਿ ਨਹੀਂ ਕਰਦੀ ਕਦੋਂ ਤੱਕ ਕਮਾਉਣਾ ਬੰਦੇ ਨੇ, ਤੇ ਭੁੱਖ ਤਹਿ ਕਰਦੀ ਹੈ ਕਦੋਂ ਤੱਕ ਕਮਾਉਣਾ। ਰੱਬ ਨੇ ਢਿੱਡ ਲਾ ਕੇ ਭੇਜਿਆ ਸਭ ਨੂੰ, ਢਿੱਡ ਨੇ ਤਾਂ ਆਪਦੇ ਲਈ ਟਾਈਮ ਸਿਰ ਮੰਗਣਾ ਹੀ ਮੰਗਣਾ ਵੀ ਲਿਆ ਮੇਰੇ ਲਈ ਤੂੰ ਕੀ ਲੈ ਕੇ ਆਇਆ। ਤੇ ਬੰਦੇ ਨੇ ਗਾਂਹ ਕਿਸੇ ਤੋਂ ਕੀ ਮੰਗਣਾ ਇਹਦਾ ਨਹੀਂ ਪਤਾ, ਇਹ ਬਹੁਤ ਔਖਾ। ਸੋ ਇਸ ਕਰਕੇ ਜਿਹੜੇ ਯੰਗ ਏਜ ਦੇ ਵਿੱਚ ਵੀ ਹੌਸਲਾ ਸਿੱਟ ਜਾਂਦੇ ਆ ਵੀ ਸਾਡਾ ਕੀ ਬਣੂ, ਅਸੀਂ ਕੀ ਕਰਾਂਗੇ, ਯੰਗ ਏਜ ਦੇ ਵਿੱਚ ਉਹ ਆਹ ਵੀਡੀਓ ਜ਼ਰੂਰ ਦੇਖਣ ਵੀ ਬਾਪੂ ਜੀ ਦੀ ਉਮਰ ਘੱਟੋ ਘੱਟ ਵੀ ਨਾ ਮੇਰੇ ਹਿਸਾਬ ਨਾਲ ਪਝੱਤਰ ਤੋਂ ਅੱਸੀ ਸਾਲ ਹੋਊਗੀ, ਵੱਧ ਭਾਵੇਂ ਹੋਵੇ। ਬਾਪੂ ਜੀ ਨੇ ਹੌਸਲਾ ਨਹੀਂ ਛੱਡਿਆ ਤੇ ਹੌਸਲੇ ਦੇ ਨਾਲ ਹੀ ਕੰਮ ਹੁੰਦਾ। ਸੋ ਇਸ ਕਰਕੇ ਕਦੇ ਵੀ ਬੰਦੇ ਨੂੰ ਆਪਦਾ ਹੌਸਲਾ ਨਹੀਂ ਛੱਡਣਾ ਚਾਹੀਦਾ। ਜਦੋਂ ਆਪਾਂ ਹੌਸਲਾ ਛੱਡਦੇ ਹਾਂ, ਢੇਰੀ ਢਾਹ ਜਾਂਦੇ ਹਾਂ, ਉਦੋਂ ਨਾ ਕੰਮ ਹੋਵੇ ਨਾ ਕੁਛ ਗਾਂਹ ਬਣੇ। ਸੋ ਇਸ ਕਰਕੇ ਹੌਸਲਾ ਨਾ ਛੱਡੋ, ਕੰਮ ਕਰਦੇ ਰਹੋ ਤੁਸੀਂ ਜੋ ਵੀ ਕਰਦੇ ਹੋ, ਤੇ ਉਹਦਾ ਇੱਕ ਦਿਨ ਫਲ ਪ੍ਰਮਾਤਮਾ ਜ਼ਰੂਰ ਦੇਊਗਾ। ਸੋ ਇਸ ਕਰਕੇ ਆਹ ਵੀਡੀਓ ਦੇਖ ਕੇ ਪਤਾ ਲੱਗਦਾ ਵੀ ਹੌਸਲਾ ਬਹੁਤ ਤਕੜਾ ਬਾਪੂ ਜੀ ਦਾ, ਜਿਹੜੇ ਹਲੇ ਤੱਕ ਵੀ ਕੰਮ ਕਰਦੇ ਆ। ਕੋਈ ਮਜਬੂਰੀ ਹੋਊਗੀ, ਕੋਈ ਚੱਕਰ ਹੋਊਗਾ, ਫੇਰ ਹੀ ਇਸ ਉਮਰ ਦੇ ਵਿੱਚ ਆ ਕੇ ਕੰਮ ਕਰਦੇ ਆ, ਨਹੀਂ ਤਾਂ ਵੀਹ ਬਾਈ ਸਾਲ ਦੀ ਉਮਰ ਦੇ ਵਿੱਚ ਹਲੇ ਸੁਬਾਹ ਨੌਜਵਾਨ ਨਹੀਂ ਉੱਠਦੇ, ਤੇ ਇਹ ਬਾਪੂ ਜੀ ਪਝੱਤਰ ਤੋਂ ਅੱਸੀ ਸਾਲ ਦੇ ਹੋ ਕੇ ਵੀ ਕੰਮ ਕਰਦੇ ਪਏ ਆ। ਹੌਸਲਾ ਨਾ ਕਦੇ ਵੀ ਜ਼ਿੰਦਗੀ ਦੇ ਵਿੱਚ ਛੱਡੋ। ਇਹ ਵੀਡੀਓ ਦੇ ਵਿੱਚੋਂ ਆਪਾਂ ਨੂੰ ਸਿੱਖਣ ਨੂੰ ਇਹੀ ਮਿਲਦਾ ਵੀ ਜੇ ਬਜ਼ੁਰਗ ਪਝੱਤਰ ਤੋਂ ਅੱਸੀ ਸਾਲ ਦੇ ਹੋ ਕੇ ਹਜੇ ਵੀ ਕੰਮ ਦਾ ਕਰਨ ਦਾ ਜਜ਼ਬਾ ਰੱਖਦੇ ਆ, ਹੌਸਲਾ ਰੱਖਦੇ ਆ, ਤੇ ਅਸੀਂ ਕਿਉਂ ਢੇਰੀ ਢਾਉਂਦੇ ਆ, ਅਸੀਂ ਕਿਉਂ ਹੌਸਲਾ ਛੱਡਦੇ ਆ?